ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਵੀ ਮੰਦਿਰ 'ਚ ਜਾਓ ਜਾਂ ਜਿਹੜੇ ਵੀ ਨਗਰ 'ਚੋਂ ਅੱਜ ਕ੍ਰਾਸ ਕਰ ਰਹੇ ਹਾਂ ਜੀ, ਅੱਜ ਜਿਹੜੀ Ludhiana ਨਗਰੀ ਹੈ, ਉਹ ਕਿਤੇ ਨਾ ਕਿਤੇ ਜੇ ਕਹਿ ਸਕਦੇ ਹਾਂ ਤਾਂ ਅਯੋਧਿਆ ਨਗਰੀ ਦੇ ਵਿੱਚ ਕਿਤੇ ਨਾ ਕਿਤੇ ਨਜ਼ਰ ਆਉਣ ਨੂੰ ਦੇਖ ਰਹੀ ਹੈ, ਕਿਉਂਕਿ ਸਾਰਿਆਂ ਦੇ ਵਿੱਚ ਬੜੀ ਉਤਸ਼ਾਹ ਹੈ। ਇਸ ਮੰਦਿਰ ਨੂੰ ਅੱਜ ਭਵਿਆ ਅਯੋਧਿਆ ਨਗਰੀ ਦੀ ਤਰ੍ਹਾਂ ਸਜਾਇਆ ਹੈ ਔਰ ਜਿਹੜਾ ਇੱਕ ਵੱਡੀ ਸਕਰੀਨ ਦੇ ਰਾਹੀਂ ਲੋਕਾਂ ਦੇ ਵਿੱਚ ਐਸੇ ਭਾਵ ਹੈ ਕਿ ਅਸੀਂ ਰਾਮ ਲੱਲਾ ਨੂੰ ਜਿਹੜਾ ਵਨ ਟੂ ਵਨ ਦੇਖਣਾ ਹੈ, ਉਹ ਜਿਹੜੇ ਇੱਥੇ ਸਾਕਸ਼ਾਤ ਪ੍ਰਭੂ ਦੇ ਦਰਸ਼ਨ ਹੋ ਰਹੇ ਨੇ।
ਸਾਰੇ ਹਿੰਦੁਸਤਾਨੀਆਂ ਨੂੰ, ਸਾਰੇ ਸਨਾਤਨ ਧਰਮੀਆਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ ਸਾਨੂੰ ਸ- ਸਾਡੀ ਉਮਰ ਦੇ ਵਿੱਚ, ਸਾਡੀ ਆਪਣੀ ਜ਼ਿੰਦਗੀ ਦੇ ਵਿੱਚ ਭਗਵਾਨ ਰਾਮ ਦਾ ਸਾਖਸ਼ਾਤ ਦਰਸ਼ਨ ਹੋਏ ਨੇ।
सजा दो घर को उत्सव सा, मेरे घर प्रभु राम आए हैं। ਅੱਜ ਪੂਰੇ ਦੇਸ਼ ਔਰ ਵਿਦੇਸ਼ ਦੇ ਵਿੱਚ ਹਰ ਜਗ੍ਹਾ ਬਹੁਤ ਧੂਮ-ਧਾਮ ਦੇ ਨਾਲ ਜਿਹੜਾ ਭਗਵਾਨ ਅ, ਸ਼੍ਰੀ ਰਾਮ ਜੀ ਦਾ ਭਵਿਆ ਸਵਾਗਤ ਕੀਤਾ ਜਾ ਰਿਹਾ ਹੈ। ਉਸੇ ਪ੍ਰਕਾਰ ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਇਸ ਵੇਲੇ ਅਸੀਂ ਹੈਗੇ ਆ ਲక్ష్ਮੀ ਨਾਰਾਇਣ ਮੰਦਿਰ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਨਾਲ, ਪਟਾਕਿਆਂ ਦੇ ਨਾਲ ਔਰ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੇ ਚਿਹਰੇ ਤੇ ਇੱਕ ਬਹੁਤ ਹੀ ਵੱਡੀ ਖੁਸ਼ੀ ਜਿਹੜੀ ਆ ਸਾਫ਼ ਤੌਰ ਤੇ ਦੇਖੀ ਜਾ ਸਕਦੀ, ਜੋ ਕਿ ਬਿਨਾਂ ਬੋਲੇ ਬਿਆਨ ਕੀਤੀ ਜਾ ਸਕਦੀ ਹੈ। ਸਾਡੇ ਨਾਲ ਗੱਲ ਕਰਨ ਮੌਜੂਦ ਨੇ ਬੀਜੇਪੀ ਦੇ ਸਪੋਕਸਪਰਸਨ ਪੰਜਾਬ ਦੇ ਅ, ਸੰਜੀਵ ਸਚਦੇਵਾ ਸ਼ੇਰੂ ਜੀ, ਤਾਂ ਉਹ ਗੱਲ ਕਰਦੇ ਆ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ ਸਾਰੇ ਭਾਰਤ ਵਰਸ਼ ਨੂੰ ਅੱਜ ਦੇ ਜਿਹੜਾ ਕਿ ਰਾਮ ਲੱਲਾ ਜੀ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੋਈ ਹੈ ਅਯੋਧਿਆ ਨਗਰੀ ਦੇ ਵਿੱਚ ਸਾਡੇ ਮਾਨਨੀय ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੁਆਰਾ, ਇਸ ਕਰਕੇ ਅੱਜ ਪੂਰੇ ਦੇਸ਼ ਵਾਸੀਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਇਸ ਆਗਮਨ ਦੀ ਬਹੁਤ-ਬਹੁਤ ਵਧਾਈ ਹੋਵੇ ਜੀ।
ਕਿਸ ਤਰ੍ਹਾਂ ਦੀ ਜਿਹੜੀ ਐਕਸਾਈਟਮੈਂਟ ਅੱਜ ਇਸ ਲੁਧਿਆਣੇ ਦੀ ਧਰਤੀ ਤੇ ਦੇਖਣ ਨੂੰ ਮਿਲ ਰਹੀ ਹੈ?
ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਵੀ ਮੰਦਿਰ 'ਚ ਜਾਓ ਜਾਂ ਜਿਹੜੇ ਵੀ ਨਗਰ 'ਚੋਂ ਅੱਜ ਕ੍ਰਾਸ ਕਰ ਰਹੇ ਹਾਂ ਜੀ, ਅੱਜ ਜਿਹੜੀ Ludhiana ਨਗਰੀ ਹੈ, ਉਹ ਕਿਤੇ ਨਾ ਕਿਤੇ ਜੇ ਕਹਿ ਸਕਦੇ ਹਾਂ ਤਾਂ ਅਯੋਧਿਆ ਨਗਰੀ ਦੇ ਵਿੱਚ ਕਿਤੇ ਨਾ ਕਿਤੇ ਨਜ਼ਰ ਆਉਣ ਨੂੰ ਦੇਖ ਰਹੀ ਹੈ, ਕਿਉਂਕਿ ਸਾਰਿਆਂ ਦੇ ਵਿੱਚ ਬੜੀ ਉਤਸ਼ਾਹ ਹੈ। ਔਰ ਜਿਹੜਾ ਹੁਣ ਦਾ ਜਿਹੜਾ ਸਮਾਂ ਹੈ, ਇਸ ਟਾਈਮ ਅਸੀਂ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਬੀਆਰਐਸ ਨਗਰ ਸੀ ਬਲਾਕ ਦੇ ਵਿੱਚ ਜਿਹੜਾ ਇਹ ਮੰਦਿਰ ਸਥਾਪਿਤ ਹੈ, ਉਸ ਪ੍ਰਾਂਗਣ ਦੇ ਵਿੱਚ ਅਸੀਂ ਮੌਜੂਦ ਹਾਂ। ਔਰ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਰੋਸ਼ਨ ਕਾਂਤ ਸ਼ਰਮਾ ਜੀ, ਉਹਨਾਂ ਦੇ ਔਰ ਅਜੀਤ ਸਿੰਗਲਾ ਜੀ ਜੋ ਕਿ ਚੇਅਰਮੈਨ ਨੇ, ਉਹਨਾਂ ਨੇ ਆਪਣੇ ਅਧਿਅਕਸ਼ਤਾ ਦੇ ਵਿੱਚ ਇਸ ਮੰਦਿਰ ਨੂੰ ਅੱਜ ਭਵਿਆ ਅਯੋਧਿਆ ਨਗਰੀ ਦੀ ਤਰ੍ਹਾਂ ਸਜਾਇਆ ਹੈ। ਔਰ ਜਿਹੜਾ ਇੱਕ ਵੱਡੀ ਸਕਰੀਨ ਦੇ ਰਾਹੀਂ ਲੋਕਾਂ ਦੇ ਵਿੱਚ ਐਸੇ ਭਾਵ ਹੈ ਕਿ ਅਸੀਂ ਰਾਮ ਲੱਲਾ ਨੂੰ ਜਿਹੜਾ ਵਨ ਟੂ ਵਨ ਦੇਖਣਾ ਹੈ, ਉਹ ਜਿਹੜਾ ਇੱਥੇ ਸਾਕਸ਼ਾਤ ਪ੍ਰਭੂ ਦੇ ਦਰਸ਼ਨ ਹੋ ਰਹੇ ਨੇ। ਔਰ ਮੈਂ ਸਮਝ ਰਿਹਾ ਕਿ ਅੱਜ ਜਿਹੜੀ ਇਹ ਸਾਰਾ ਭਾਵ ਹੈ, ਇਹ ਕਿਤੇ ਨਾ ਕਿਤੇ ਕਨੈਕਟੀਵਿਟੀ ਜਿਹੜੀ ਹੈ ਸਨਾਤਨ ਧਰਮ ਦੇ ਨਾਲ ਜੁੜਦੀ ਹੋਈ ਸ਼੍ਰੀ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਨਾਲ ਅਸੀਂ ਸਮਰਪਿਤ ਹੈ। ਔਰ ਪੂਰਾ ਦੇਸ਼ ਜਿਹੜਾ ਅੱਜ ਹੈ, ਉਹ ਬਹੁਤ ਵੱਡੇ ਰੂਪ ਦੇ ਉੱਪਰ ਦੀਵਾਲੀ ਮਨਾ ਰਿਹਾ ਹੈ, ਕਿਉਂਕਿ कहते हैं ਅਰੀ ਸਖੀ ਮੰਗਲ ਗਾਉ ਰੀ, ਆਜ ਉਤਰੇਗੀ ਮੇਰੇ ਪੀ ਕੀ ਸਵਾਰੀ। ਔਰ ਉਹ ਜੋ ਪੀ ਕੀ ਸਵਾਰੀ ਹੈ, ਪ੍ਰਭੂ ਸ਼੍ਰੀ ਰਾਮ ਜੀ ਅਯੋਧਿਆ ਨਗਰੀ 'ਚ ਨਹੀਂ, ਸਾਡੇ ਸਾਰਿਆਂ ਦੇ ਵਾਸਤੇ ਇੱਥੇ ਪਧਾਰ ਚੁੱਕੇ ਨੇ ਔਰ ਪੂਰੇ ਭਾਰਤ ਵਰਸ਼ ਨੂੰ ਉਹ ਆਪਣਾ ਆਸ਼ੀਰਵਾਦ ਦੇ ਰਹੇ ਨੇ। ਜੈ ਸ਼੍ਰੀ ਰਾਮ।
ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਜੀ, ਜਿਹਦੇ ਸਾਰੇ ਆਪਣਾ ਹਿੰਦੁਸਤਾਨ ਕਿਸੇ ਵੀ ਜਾਤ ਦੇ ਨੇ, ਹਿੰਦੂ, ਸਿੱਖ, ਕਿਸੇ ਵੀ ਜਾਤ ਦੇ ਨੇ, ਸਭ ਨੂੰ ਬੜੀ ਖੁਸ਼ੀ ਹੋਈ ਹੈ। ਪੰਜ ਸੌ ਸਾਲਾਂ ਦੇ ਬਾਅਦ ਸਾਡਾ ਇਹ ਮੌਕਾ ਆਇਆ ਹੈ ਕਿ ਅਸੀਂ ਸ਼੍ਰੀ ਰਾਮਚੰਦਰ ਜੀ ਦੇ ਮੂਰਤੀ ਉੱਤੇ ਸਥਾਪਿਤ ਕੀਤਾ ਹੈ ਅਯੋਧਿਆ 'ਚ, ਤੇ ਈਸ਼ਵਰ ਸਾਰਿਆਂ ਨੂੰ ਖੁਸ਼ੀਆਂ ਦੇਵੇ। ਤੇ ਇਸ ਮੌਕੇ ਤੇ ਜਿੰਨਾ ਵੀ ਸਾਰੀ ਸੰਗਤ ਆਈ ਹੋਈ ਹੈ, ਉਹਨਾਂ ਦਾ ਆਪਣਾ ਆਸ਼ੀਰਵਾਦ, ਰਾਮਚੰਦਰ ਜੀ ਦਾ ਆਸ਼ੀਰਵਾਦ ਸਾਰਿਆਂ ਦੇ ਸਿਰ ਤੇ ਹੋਵੇ। ਮੈਂ ਇਹਨਾਂ ਨਾਲ ਹੀ ਸਾਰੀ ਸੰਗਤ ਨੂੰ, ਸਾਰੇ ਪ- ਆਪਣਾ ਬੰਦਿਆਂ ਨੂੰ, ਸਾਰੇ ਹਿੰਦੂ ਸਿੱਖ ਨੂੰ ਆਪਣਾ ਵਧਾਈ ਦਿੰਦਾ ਵਾਂ ਕਿ ਇਹ ਵਾਲਾ ਮੌਕਾ ਫਿਰ ਆਇਆ। Thank
ma'am, ਕੀ ਨਾਮ ਹੈ ਤੁਹਾਡਾ? ਕੀ ਨਾਮ ਕੀ ਤੁਹਾਡਾ?
ਹਿੰਦੂ ਵਸ਼ਿਸ਼ਟ।
ਕਿੰਨੀ ਐਕਸਾਈਟਮੈਂਟ ਹੈ, ਕਿਸ ਤਰ੍ਹਾਂ ਹੈ?
बहुत ज़्यादा है।
ਕਿੰਨਾ ਇੰਤਜ਼ਾਰ ਸੀ ਇਸ ਦਿਨ ਦਾ?
बहुत बहुत इंतजार था, कब से कर रहे हैं, दस दिनों से इंतजार कर रहे हैं हम।
आज क्या
बहुत अच्छा लग रहा है हमें, बहुत अच्छा।
क्या हो रहा है, देखा आपने?
हाँ, देखा पूरा, अ, मोदी जी, योगी जी, सब कुछ, मतलब जो प्राण प्रतिष्ठा हो रही है, गर्भगृह का पूरा देखा हमने, बहुत अच्छा लगा।
ਅੱਜ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਅਯੋਧਿਆ ਦੇ ਵਿੱਚ ਭਗਵਾਨ ਰਾਮ ਦਾ ਸਥਾਪਨਾ ਹੋਈ ਹੈ। ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਸਮਸਤ ਉਹਨਾਂ ਦੀ ਟੀਮ ਨੂੰ, ਵਿਸ਼ਵ ਹਿੰਦੂ ਪਰਿਸ਼ਦ, ਰਾਸ਼ਟਰੀ ਸਵੈਮ ਸੰਘ, ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸਾਰੇ ਹਿੰਦੁਸਤਾਨੀਆਂ ਨੂੰ, ਸਾਰੇ ਸਨਾਤਨ ਧਰਮੀਆਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ ਸਾਨੂੰ ਸ- ਸਾਡੀ ਉਮਰ ਦੇ ਵਿੱਚ, ਸਾਡੀ ਆਪਣੀ ਜ਼ਿੰਦਗੀ ਦੇ ਵਿੱਚ ਭਗਵਾਨ ਰਾਮ ਦਾ ਸਾਖਸ਼ਾਤ ਦਰਸ਼ਨ ਹੋਏ ਨੇ। ਕਈ ਪੀੜ੍ਹੀਆਂ ਖੱਪ ਗਈਆਂ ਇਹਨੂੰ ਭਗਵਾਨ ਰਾਮ ਨੂੰ ਇੱਥੇ ਸਥਾਪਨਾ ਕਰਨ ਵਾਸਤੇ, ਬੜੇ ਯੁੱਧ ਲੜੇ ਗਏ। ਮੈਂ ਉੱਨੀ ਸੌ ਨੱਬੇ ਦੇ ਵਿੱਚ ਭਗਵਾਨ ਰਾਮ ਕਾਰ ਸੇਵਾ ਸਮਿਤੀ Ludhiana ਜਿਹੜੀ ਬਣੀ ਸੀ, ਉਹਦਾ ਮੈਂ ਸਦੱਸਿਆ ਸੀਗਾ। ਸਾਰੇ ਕਾਰ ਸੇਵਕ ਇੱਥੋਂ ਅਸੀਂ ਭੇਜਦੇ ਸੀਗੇ। ਸਾਨੂੰ ਬਹੁਤ ਦੁੱਖ ਹੁੰਦਾ ਸੀਗਾ ਜਦੋਂ ਉਸ ਉੱਥੇ ਯੂਪੀ ਦੀ ਸਰਕਾਰ ਗੋਲੀਆਂ ਮਾਰਦੀ ਸੀਗੀ, ਅਣਥੱਕ ਕਾਰ ਸੇਵਕ ਗੋਲੀਆਂ ਰਾਹੀਂ ਮਾਰੇ ਗਏ। ਪਰ ਅੱਜ ਕਿਉਂਕਿ ਸਨਾਤਨੀ ਸਰਕਾਰ ਹੈ ਯੂਪੀ ਦੇ ਵਿੱਚ ਔਰ ਕੇਂਦਰ ਸਰਕਾਰ ਦੇ ਵਿੱਚ ਵੀ, ਮੈਂ ਅੱਜ ਸਾ- ਰਾ- ਭਗਵਾਨ ਰਾਮ ਦੀ ਸਥਾਪਨਾ ਉੱਤੇ ਸਾਰੇ ਹਿੰਦੁਸਤਾਨੀਆਂ ਨੂੰ, ਬ- ਸਾਰੇ ਵਿਸ਼ਵ ਦੇ ਸੰਤਾਨੀਆਂ ਨੂੰ, ਅ, ਸ- ਸਨਾਤਨ ਧਰਮੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਭਗਵਾਨ ਰਾਮ ਦਾ ਬਹੁਤ ਬਹੁਤ ਅਭਿਨੰਦਨ ਕਰਦਾ ਕਿ ਜਿਨ੍ਹਾਂ ਦੇ ਦਰਸ਼ਨ ਕਰਨ ਦਾ ਸਾਨੂੰ ਸੁਭਾਗਿਆ ਮਿਲਿਆ। ਜੈ ਸ਼੍ਰੀ ਰਾਮ।
ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਸ਼੍ਰੀ ਰਾਮ।